ਅੱਜ ਫੇਰ ਮੇਰੇ ਘਰਵਾਲੇ ਨੇ ਮੈਨੂੰ ਠੁਕਰਾ ਦਿੱਤਾ ਸੀ ਤੇ ਘਰ ਤੋਂ ਬਾਹਰ ਚਲਾ ਗਿਆ ਸੀ। ਮੈਂ ਆਪਣੇ ਕਮਰੇ ਵਿੱਚ ਬੈਠੀ ਰੋ ਰਹੀ ਸੀ। ਸ਼ਾਇਦ ਮੈਂ ਇਸ ਦੁਨੀਆ ਦੀ ਸਭ ਤੋਂ ਬਦਨਸੀਬ ਕੁੜੀ ਸੀ, ਜਿਸ ਨੂੰ ਉਸ ਦਾ ਘਰਵਾਲਾ ਵੇਖਣਾ ਵੀ ਪਸੰਦ ਨਹੀਂ ਕਰਦਾ ਸੀ ਤੇ ਹਰ ਵਾਰ ਮੇਰੇ ਸਾਹਮਣੇ ਜਾਣ ਬੁੱਝ ਕੇ ਗੁੱਸੇ ਦੇ ਨਾਲ ਭਰ ਜਾਂਦਾ ਸੀ। ਮੈਨੂੰ ਆਪਣੇ ਸਾਹਮਣੇ ਤੋਂ ਪਰੇ ਹੋ ਜਾਣ ਲਈ ਕਹਿੰਦਾ। ਘਰਵਾਲੇ ਦੇ ਨਾ ਪਸੰਦ ਹੋਣ ਦੇ ਬਾਵਜੂਦ ਵੀ ਅੱਜ ਮੈਂ ਨਵਾਂ ਜੋੜਾ ਪਾਇਆ ਹੋਇਆ ਸੀ ਤੇ ਬਹੁਤ ਦਿਲ ਲਾ ਕੇ ਤਿਆਰ ਹੋਈ ਸੀ। ਮੈਂ ਬਹੁਤ ਸੋਹਣੀ ਸੀ, ਜਿਸ ਨੂੰ ਇਗਨੋਰ ਕਰਨਾ ਬਹੁਤ ਮੁਸ਼ਕਲ ਸੀ। ਮੈਂ ਆਪਣੇ ਹੁਸਨ ਤੇ ਬਹੁਤ ਘਮੰਡ ਵੀ ਕਰਦੀ ਸੀ, ਪਰ ਆਪਣੇ ਘਰਵਾਲੇ ਦੇ ਵਰਤਾਵ ਦੇ ਕਾਰਨ ਮੈਂ ਆਪਣੇ ਹੁਸਨ ਨੂੰ ਹੋਰ ਵੀ ਸਵਾਰਨ ਦੇ ਵਿੱਚ ਲੱਗੀ ਹੋਈ ਸੀ। ਮੇਰਾ ਘਰਵਾਲਾ ਮੇਰੇ ਵੱਲ ਵੇਖਣਾ ਤੱਕ ਪਸੰਦ ਨਹੀਂ ਕਰਦਾ ਸੀ। ਮੇਰੇ ਵਿਆਹ ਨੂੰ ਚਾਰ ਦਿਨ ਹੋ ਗਏ ਸੀ, ਪਰ ਮੈਂ ਆਪਣੇ ਘਰਵਾਲੇ ਦੀ ਸ਼ਕਲ ਨਹੀਂ ਵੇਖੀ ਸੀ। ਜਦੋਂ ਵੀ ਮੇਰੇ ਸਾਹਮਣੇ ਆਉਂਦਾ ਤਾਂ ਆਪਣੇ ਚਿਹਰੇ ਨੂੰ ਲੁਕੋ ਲੈਂਦਾ, ਮੈਂ ਤੁਹਾਨੂੰ ਨਹੀਂ ਦੇਖਣਾ ਇਹ ਕਹਿ ਦਿੰਦਾ ਕਿ ਮੈਨੂੰ ਪਾਪ ਲੱਗੂ। ਮੈਨੂੰ ਬਹੁਤ ਹੈਰਾਨੀ ਹੁੰਦੀ ਸੀ, ਭਲਾ ਘਰਵਾਲੀ ਨੂੰ ਵੇਖਣ ਵਿੱਚ ਕਿਸ ਤਰ੍ਹਾਂ ਦਾ ਪਾਪ? ਨਾ ਉਹ ਮੈਨੂੰ ਵੇਖਦਾ ਤੇ ਨਾ ਹੀ ਆਪਣੇ ਆਪ ਨੂੰ ਵੇਖਣ ਦਿੰਦਾ। ਮੇਰਾ ਘਰਵਾਲਾ ਆਪਣੀ ਆਦਤ ਦੇ ਅਨੁਸਾਰ ਪਤਾ ਨਹੀਂ ਕਿਹੜੇ ਕੰਮ ਦੇ ਵਿੱਚ ਬਿਜ਼ੀ ਸੀ। ਮੈਂ ਮਹਿਸੂਸ ਕਰ ਲਿਆ ਸੀ ਕਿ ਮੇਰੇ ਘਰਵਾਲੇ ਦੀ ਇਸ ਹਰਕਤ ਤੇ ਉਹ ਗੁੱਸੇ ਵਿੱਚ ਆ ਜਾਂਦਾ। ਮੈਂ ਹੁਣ ਆਪਣੇ ਘਰਵਾਲੇ ਨਾਲ ਦਿਲ ਦੀ ਗੱਲ ਕਰਨਾ ਚਾਹੁੰਦੀ ਸੀ। ਉਹ ਮੈਨੂੰ ਵੇਖਣ ਦੀ ਬਜਾਏ ਕੁਰਸੀ ਨੂੰ ਠੋਕਰ ਮਾਰ ਕੇ ਕਮਰੇ 'ਚੋਂ ਬਾਹਰ ਨਿਕਲ ਗਿਆ। ਮੈਂ ਹੈਰਾਨ ਸੀ, ਮੈਂ ਬੜੀ ਉਲਝਣ ਵਿੱਚ ਸੀ ਕਿ ਆਖਰ ਇਹ ਸਭ ਕੁਝ ਕੀ ਸੀ। ਮੈਨੂੰ ਚੰਗੀ ਤਰ੍ਹਾਂ ਯਾਦ ਸੀ, ਵਿਆਹ ਕਰਦੇ ਸਮੇਂ ਪਰੇਸ਼ਾਨੀ ਨਾਲ ਮੇਰੇ ਪਾਪਾ ਨੇ ਮੈਨੂੰ ਤਸੱਲੀ ਦਿੱਤੀ ਸੀ ਕਿ ਮੁੰਡਾ ਬਹੁਤ ਚੰਗਾ, ਤੈਨੂੰ ਖੁਸ਼ ਰੱਖੂਗਾ, ਚੰਗਾ ਕਮਾਉਂਦਾ ਤੇ ਖਾਂਦਾ, ਆਪਣਾ ਕਾਰੋਬਾਰ ਹੈ, ਤੁਹਾਡੀ ਇੱਜ਼ਤ ਤੇ ਸਨਮਾਨ ਕਰੂਗਾ। ਦੂਜੀ ਗੱਲ, ਉਸ ਨੇ ਖੁਦ ਆਪਣੀ ਇੱਛਾ ਜ਼ਾਹਰ ਕੀਤੀ ਸੀ ਤੇ ਮੈਨੂੰ ਇਹ ਸੀ ਕਿ ਉਸ ਨੂੰ ਮੇਰੇ ਨਾਲ ਪਿਆਰ ਹੈ। ਜਿਸ ਬੰਦੇ ਨੂੰ ਆਪਣੀ ਘਰਵਾਲੀ ਦੇ ਨਾਲ ਪਿਆਰ ਹੋਵੇ, ਉਸ ਦੀ ਘਰਵਾਲੀ ਖੂਬਸੂਰਤ ਵੀ ਹੋਵੇ, ਇਸ ਤਰ੍ਹਾਂ ਦਾ ਬੰਦਾ ਆਪਣੀ ਘਰਵਾਲੀ ਨੂੰ ਨਜ਼ਰਅੰਦਾਜ਼ ਕਿੱਦਾਂ ਕਰ ਸਕਦਾ। ਮੈਂ ਪਹਿਲੀ ਹੀ ਰਾਤ ਆਪਣੇ ਘਰਵਾਲੇ ਦੇ ਵਰਤਾਅ ਤੋਂ ਹੈਰਾਨ ਹੋ ਗਈ ਸੀ। ਅੱਜ ਵੀ ਆਪਣੇ ਘਰਵਾਲੇ ਦੇ ਇਸ ਤਰ੍ਹਾਂ ਕਮਰਾ ਛੱਡ ਜਾਣ ਤੇ ਮੈਂ ਉਸ ਦੇ ਪਿੱਛੇ ਗਈ। ਮੈਂ ਸੋਚ ਲਿਆ ਸੀ ਅੱਜ ਉਸ ਨੂੰ ਇਸ ਤਰ੍ਹਾਂ ਨਹੀਂ ਜਾਣ ਦੇਣਾ। ਆਖਰਕਾਰ ਮੈਂ ਉਸ ਦੀ ਘਰਵਾਲੀ ਹਾਂ, ਉਹ ਮੇਰਾ ਪਤੀ ਹੈ। ਸਾਡਾ ਨਵਾਂ-ਨਵਾਂ ਵਿਆਹ ਹੋਇਆ। ਮੇਰੇ ਅੰਦਰ ਉੱਠਦੇ ਜਜ਼ਬਾਤ ਕੁਦਰਤੀ ਨੇ, ਕਿਉਂਕਿ ਹਰ ਕੁੜੀ ਤੇ ਮੁੰਡੇ ਨੂੰ ਜਵਾਨੀ ਦੇ ਵਿੱਚ ਇੱਕ ਸਾਥੀ ਦੀ ਲੋੜ ਹੁੰਦੀ ਹੈ, ਤਾਂ ਮੈਨੂੰ ਵੀ ਇੱਕ ਸਾਥੀ ਦੀ ਲੋੜ ਮਹਿਸੂਸ ਹੋਣ ਲੱਗੀ ਸੀ। ਇਸ ਤਰ੍ਹਾਂ ਇਸ ਸਮੇਂ ਵਿੱਚ ਜੇਕਰ ਮੇਰਾ ਘਰਵਾਲਾ ਮੈਨੂੰ ਨਜ਼ਰਅੰਦਾਜ਼ ਕਰ ਦਿੰਦਾ ਤਾਂ ਮੇਰੇ ਦਿਲ ਤੇ ਨਿਰਾਸ਼ਾ ਆਉਂਦੀ। ਮੈਨੂੰ ਲੱਗਾ ਕਿ ਸ਼ਾਇਦ ਉਸ ਨੂੰ ਮੇਰੀ ਕੋਈ ਗੱਲ ਬੁਰੀ ਲੱਗੀ, ਇਸ ਲਈ ਉਹ ਇਸ ਤਰ੍ਹਾਂ ਗੁੱਸਾ ਕਰਦਾ, ਪਰ ਮੈਂ ਤਾਂ ਉਸ ਨੂੰ ਮਨਾਉਣ ਦੇ ਲਈ ਵੀ ਤਿਆਰ ਸੀ ਅਤੇ ਆਪਣੇ ਨਾ ਕੀਤੀ ਹੋਈ ਗਲਤੀ ਤੇ ਵੀ ਮਾਫ਼ੀ ਮੰਗਣ ਲਈ ਤਿਆਰ ਸੀ, ਪਰ ਮੈਨੂੰ ਸੱਚ ਦਾ ਅੰਦਾਜ਼ਾ ਬਿਲਕੁਲ ਵੀ ਨਾ ਹੋਇਆ। ਆਖਰਕਾਰ ਗੱਲ ਕੀ ਹੈ? ਮੈਂ ਕਮਰੇ ਤੋਂ ਬਾਹਰ ਨਿਕਲ ਕੇ ਉਸ ਦੇ ਪਿੱਛੇ ਗਈ ਤਾਂ ਉਹ ਚਲਾ ਗਿਆ ਸੀ। ਮੈਂ ਉਸ ਨੂੰ ਦੇਖਦੇ ਹੋਏ ਪੂਰਾ ਘਰ ਲੱਭ ਲਿਆ। ਹੁਣ ਜਦੋਂ ਮੈਨੂੰ ਇਸ ਗੱਲ ਦਾ ਅੰਦਾਜ਼ਾ ਹੋ ਗਿਆ ਕਿ ਉਹ ਘਰ ਤੋਂ ਬਾਹਰ ਜਾ ਚੁੱਕਾ ਸੀ, ਇਹ ਗੱਲ ਮੈਨੂੰ ਬਹੁਤ ਜ਼ਿਆਦਾ ਹੈਰਾਨ ਕਰ ਰਹੀ ਸੀ। ਸੁਨੀਲ ਨੇ ਤਾਂ ਮੈਨੂੰ ਦੁੱਖਾਂ ਦੇ ਵਿੱਚ ਪਾ ਦਿੱਤਾ। ਮੈਂ ਉਸ ਦੇ ਲਈ ਇੰਨੀ ਤਿਆਰ ਹੋਈ, ਉਹ ਮੇਰੀ ਕੋਸ਼ਿਸ਼ ਉੱਤੇ ਪਾਣੀ ਫੇਰ ਕੇ ਮੈਨੂੰ ਘਰ 'ਚ ਇਕੱਲਾ ਛੱਡ ਕੇ ਚਲਾ ਗਿਆ। ਆਖਰ ਇਹ ਕਿਸ ਤਰ੍ਹਾਂ ਦੀ ਕਿਹੜੀ ਗਲਤੀ ਹੋਈ ਮੇਰੇ ਤੋਂ? ਮੈਂ ਇੰਨੀ ਜ਼ਿਆਦਾ ਸੋਹਣੀ ਤੇ ਹਰ ਸਮੇਂ ਮੇਰੀ ਸਭ ਤਾਰੀਫ਼ ਕਰਦੇ, ਪਰ ਇਸ ਦੇ ਬਾਵਜੂਦ ਵੀ ਮੈਂ ਆਪਣੇ ਆਪ ਨੂੰ ਆਪਣੇ ਘਰਵਾਲੇ ਦੀ ਅਮਾਨਤ ਦੇ ਤੌਰ 'ਤੇ ਸਾਂਭ ਕੇ ਰੱਖਿਆ ਸੀ। ਨਾ ਹੀ ਕਦੇ ਕਿਸੇ ਮੁੰਡੇ ਨਾਲ ਦੋਸਤੀ ਕੀਤੀ। ਮੈਂ ਨਹੀਂ ਚਾਹੁੰਦੀ ਸੀ ਕਿ ਮੈਂ ਆਪਣੇ ਜਜ਼ਬਾਤ ਕਿਸੇ ਗੈਰ ਮਰਦ ਉੱਤੇ ਲੁਟਾਵਾਂ। ਮੈਂ ਪਿਆਰ ਦੀ ਚਾਹਤ ਵੀ ਰੱਖਦੀ ਸੀ ਤੇ ਮੈਨੂੰ ਇਹੀ ਲੱਗਦਾ ਸੀ ਕਿ ਮੇਰਾ ਘਰਵਾਲਾ ਸਿਰਫ਼ ਮੈਨੂੰ ਹੀ ਪਿਆਰ ਕਰੂਗਾ, ਮੈਨੂੰ ਕਦੇ ਵੀ ਨਜ਼ਰਅੰਦਾਜ਼ ਨਹੀਂ ਕਰੂਗਾ। ਸ਼ਾਇਦ ਜੇਕਰ ਕੋਈ ਆਮ ਆਦਮੀ ਹੁੰਦਾ, ਮੇਰਾ ਘਰਵਾਲਾ ਬਣਦਾ ਤਾਂ ਇਸ ਤਰ੍ਹਾਂ ਦਾ ਨਾ ਹੁੰਦਾ। ਜੋ ਇਨਸਾਨ ਮੈਨੂੰ ਮਿਲਿਆ, ਉਹ ਪਹਿਲੇ ਦਿਨ ਤੋਂ ਹੀ ਮੈਨੂੰ ਹੈਰਾਨ ਕਰ ਰਿਹਾ ਸੀ। ਮੈਂ ਵਿਦਾ ਹੋਈ ਤਾਂ ਦੋਸਤਾਂ ਦੀ ਛੇੜਛਾੜ ਕਾਰਨ ਮੇਰਾ ਦਿਲ ਧੜਕ ਰਿਹਾ ਸੀ। ਇੱਕ ਅਣਜਾਣ ਆਦਮੀ ਦੀ ਜ਼ਿੰਦਗੀ ਵਿੱਚ ਸ਼ਾਮਲ ਹੋਣ ਦਾ ਜੋ ਡਰ ਮੇਰੇ ਦਿਲ ਵਿੱਚ ਪੈਦਾ ਹੋਇਆ ਸੀ, ਉਹ ਮੇਰੇ ਪਾਪਾ ਨੇ ਪਹਿਲਾਂ ਹੀ ਖ਼ਤਮ ਕਰ ਦਿੱਤਾ ਸੀ। ਮੈਂ ਆਪਣੇ ਪਿਓ ਦੀ ਬੜੀ ਲਾਡਲੀ ਤੇ ਪਿਆਰੀ ਧੀ ਸੀ। ਅਸੀਂ ਸਿਰਫ਼ ਦੋ ਭੈਣ ਭਰਾ ਸੀ। ਭਰਾ ਤਾਂ ਪਹਿਲਾਂ ਹੀ ਵਿਦੇਸ਼ ਚਲਿਆ ਗਿਆ ਸੀ ਤੇ ਮੈਂ ਵਿਆਹ ਤੋਂ ਪਹਿਲਾਂ ਆਪਣੇ ਘਰਵਾਲੇ ਨੂੰ ਸਿਰਫ਼ ਫੋਟੋ ਵਿੱਚ ਹੀ ਵੇਖਿਆ ਸੀ। ਵੈਸੇ ਤਾਂ ਸਾਡੇ ਘਰ ਦਾ ਮਾਹੌਲ ਇੰਨਾ ਪਾਬੰਦੀ ਭਰਿਆ ਤੇ ਪੁਰਾਣੇ ਖ਼ਿਆਲਾਂ ਦਾ ਨਹੀਂ ਸੀ, ਪਰ ਫਿਰ ਵੀ ਮੈਨੂੰ ਆਪਣੇ ਆਉਣ ਵਾਲੇ ਘਰਵਾਲੇ ਤੋਂ ਸ਼ਰਮ ਆਉਂਦੀ ਸੀ। ਘਰਵਾਲੇ ਨੇ ਕਦੇ ਮੈਨੂੰ ਮਿਲਣ ਲਈ ਖੁਆਇਸ਼ ਹੀ ਜ਼ਾਹਰ ਨਾ ਕੀਤੀ। ਤੁਹਾਨੂੰ ਕਦੇ ਵੀ ਸ਼ਿਕਾਇਤ ਦਾ ਮੌਕਾ ਨਹੀਂ ਦੇਵਾਂਗਾ। ਤੁਹਾਡੇ ਤੋਂ ਪਹਿਲਾਂ ਤਾਂ ਉਸ ਨੇ ਕਿਸੇ ਮੁੰਡੇ ਨੂੰ ਦੇਖਿਆ ਤੱਕ ਨਹੀਂ। ਇਹ ਗੱਲ ਸੁਣ ਕੇ ਮੈਨੂੰ ਚੰਗਾ ਲੱਗਾ ਸੀ। ਉਸ ਨੇ ਆਪਣੇ ਸਾਰੇ ਜਜ਼ਬਾਤ ਆਪਣੀ ਘਰਵਾਲੀ ਲਈ ਸਾਂਭ ਕੇ ਰੱਖੇ ਸੀ। ਵਿਆਹ ਵਾਲੇ ਦਿਨ ਮੈਂ ਆਪਣੇ ਹਰ ਡਰ ਨੂੰ ਭੁਲਾ ਕੇ ਵਿਦਾ ਹੋ ਕੇ ਆਪਣੇ ਸਹੁਰੇ ਘਰ ਗਈ ਤਾਂ ਇੱਕ ਸਵਾਲ ਮੈਨੂੰ ਬਾਰ-ਬਾਰ ਤੰਗ ਕਰਨ ਲੱਗਾ ਕਿ ਮੇਰੇ ਸਵਾਗਤ ਦੇ ਵਿੱਚ ਕੋਈ ਵੀ ਨਹੀਂ ਸੀ। ਸ਼ਾਇਦ ਮੇਰਾ ਘਰਵਾਲਾ ਕੋਈ ਅਨਾਥ ਸੀ, ਕਿਉਂਕਿ ਮੈਂ ਵਿਦਾਈ ਤੋਂ ਲੈ ਕੇ ਘਰ ਪਹੁੰਚਣ ਤੱਕ ਇਸ ਦੇ ਨਾਲ ਕਿਸੇ ਨੂੰ ਵੀ ਨਹੀਂ ਦੇਖਿਆ ਸੀ। ਬਾਕੀ ਸਾਰਿਆਂ ਦਾ ਤਾਂ ਮੈਨੂੰ ਪਤਾ ਨਹੀਂ, ਪਰ ਵਿਦਾਈ ਤੋਂ ਬਾਅਦ ਤਾਂ ਮੈਂ ਆਪਣੇ ਦਿਓਰ ਨੂੰ ਵੀ ਨਹੀਂ ਦੇਖਿਆ ਸੀ। ਮੈਨੂੰ ਹੈਰਾਨੀ ਹੋ ਰਹੀ ਸੀ ਇੱਕ ਸਕਾ ਭਰਾ ਆਪਣੇ ਭਰਾ ਦੇ ਵਿਆਹ ਵਿੱਚ ਕਿਉਂ ਨਹੀਂ ਸੀ, ਉਹ ਵੀ ਇਸ ਤਰ੍ਹਾਂ ਦਾ ਭਰਾ ਜੋ ਵਿਆਹ ਦੀਆਂ ਤਿਆਰੀਆਂ ਦੇ ਵਿੱਚ ਅੱਗੇ-ਅੱਗੇ ਸੀ ਤੇ ਹਰ ਸਮੇਂ ਆਪਣੇ ਭਰਾ ਦੇ ਨਾਲ ਹੀ ਰਹਿੰਦਾ ਸੀ। ਹਰ ਗੱਲ ਮੈਨੂੰ ਹੈਰਾਨ ਕਰ ਰਹੀ ਸੀ ਤੇ ਸਾਰਿਆਂ ਤੋਂ ਬਾਅਦ ਜੋ ਗੱਲ ਮੈਨੂੰ ਬੁਰੀ ਲੱਗੀ, ਉਹ ਇਹ ਸੀ ਕਿ ਮੈਂ ਆਪਣੇ ਕਮਰੇ ਵਿੱਚ ਬੈਠੀ ਸੀ। ਬਸ ਮੈਂ ਇੱਕ ਸਧਾਰਨ ਜਿਹੇ ਕਮਰੇ 'ਚ ਬੈੱਡ 'ਤੇ ਬੈਠੀ ਸੀ। ਇੱਥੋਂ ਤੱਕ ਕਿ ਬੈੱਡ ਦੇ ਉੱਤੇ ਚਾਦਰ ਵੀ ਨਵੀਂ ਵਿਛਾਈ ਨਹੀਂ ਸੀ। ਇਹ ਕਿਸ ਤਰ੍ਹਾਂ ਦਾ ਵਿਆਹ ਸੀ ਜਿਸ ਦੇ ਵਿੱਚ ਕੋਈ ਰਿਸ਼ਤੇਦਾਰ ਨਹੀਂ ਸੀ, ਕੋਈ ਸਜਾਵਟ ਨਹੀਂ ਸੀ, ਕੋਈ ਵੀ ਖੁਸ਼ ਨਹੀਂ ਲੱਗ ਰਿਹਾ ਸੀ। ਉਡੀਕ ਕਰਦੇ-ਕਰਦੇ ਮੇਰੀ ਅੱਖ ਲੱਗ ਗਈ ਤੇ ਜਦੋਂ ਮੇਰੀ ਅੱਖ ਖੁੱਲ੍ਹੀ ਤਾਂ ਮੈਨੂੰ ਇੱਕ ਜ਼ੋਰਦਾਰ ਝਟਕਾ ਲੱਗਾ, ਕਿਉਂਕਿ ਦਿਨ ਢਲਣ ਵਾਲਾ ਸੀ ਤੇ ਮੈਂ ਇੰਨੇ ਸਮੇਂ ਤੱਕ ਸੁੱਤੀ ਰਹੀ। ਨਾ ਤਾਂ ਮੈਨੂੰ ਕਿਸੇ ਨੇ ਜਗਾਇਆ ਤੇ ਨਾ ਹੀ ਕੋਈ ਮੈਨੂੰ ਦੇਖ ਰਿਹਾ ਸੀ। ਜ਼ਾਹਰ ਸੀ ਮੇਰਾ ਘਰਵਾਲਾ ਪਹਿਲੀ ਰਾਤ ਮੇਰੇ ਕਮਰੇ ਵਿੱਚ ਹੀ ਨਹੀਂ ਆਇਆ ਸੀ। ਜੇਕਰ ਉਹ ਕਮਰੇ ਵਿੱਚ ਆਉਂਦਾ ਤਾਂ ਮੇਰੀ ਅੱਖ ਜ਼ਰੂਰ ਖੁੱਲ੍ਹਦੀ। ਦੂਜੀ ਗੱਲ ਇਹ ਸੀ ਕਿ ਜੇਕਰ ਉਹ ਕਮਰੇ ਵਿੱਚ ਆਉਂਦਾ ਤਾਂ ਮੈਨੂੰ ਜ਼ਰੂਰ ਜਗਾਉਂਦਾ। ਮੈਂ ਇਸ ਗੱਲ ਉੱਤੇ ਹੈਰਾਨ ਹੋ ਰਹੀ ਸੀ। ਮੇਰਾ ਵਿਆਹ ਹੋ ਚੁੱਕਾ ਸੀ, ਪਰ ਮੈਂ ਅੱਜ ਤੱਕ ਆਪਣੇ ਘਰਵਾਲੇ ਨੂੰ ਨਹੀਂ ਵੇਖਿਆ ਸੀ। ਸ਼ਾਇਦ ਮੇਰੇ ਘਰਵਾਲੇ ਨੇ ਮੇਰੇ ਸਜੇ ਹੋਏ ਅਤੇ ਸ਼ਿੰਗਾਰੇ ਰੂਪ ਨੂੰ ਵੇਖ ਲਿਆ ਹੋਵੇ, ਪਰ ਮੈਂ ਉਸ ਨੂੰ ਨਾ ਵੇਖਿਆ ਹੋਵੇ। ਮੈਂ ਉਦਾਸੀ ਨਾਲ ਆਪਣਾ ਸ਼ਿੰਗਾਰ ਉਤਾਰ ਰਹੀ ਸੀ। ਹੌਲੀ-ਹੌਲੀ ਗਹਿਣੇ ਤੇ ਲਹਿੰਗਾ ਉਤਾਰ ਦਿੱਤਾ ਅਤੇ ਸਾਦੇ ਜਿਹੇ ਸੂਟ ਵਿੱਚ ਆ ਗਈ। ਇੱਕ ਖਾਲੀ ਕਮਰੇ 'ਚ ਬੈਠੇ ਮੈਨੂੰ ਸ਼ਾਮ ਹੋ ਗਈ। ਸਮਝ ਨਹੀਂ ਆ ਰਿਹਾ ਸੀ ਘਰ ਵਿੱਚ ਇੰਨੀ ਸ਼ਾਂਤੀ ਕਿਉਂ ਸੀ। ਮੇਰਾ ਘਰਵਾਲਾ ਮੈਨੂੰ ਛੱਡ ਕੇ ਕਿੱਥੇ ਚਲਾ ਗਿਆ। ਸ਼ਾਮ ਹੋਣ ਉੱਤੇ ਮਜਬੂਰੀ ਵਿੱਚ ਮੈਂ ਆਪਣੇ ਪਿਓ ਨੂੰ ਫੋਨ ਕੀਤਾ। ਸੋਚ ਲਿਆ ਸੀ ਉਸ ਦੀ ਸ਼ਿਕਾਇਤ ਕਰਾਂਗੀ। ਮੈਨੂੰ ਆਪਣੇ ਪਿਓ ਦੇ ਨਾਲ ਵੀ ਗੁੱਸਾ ਸੀ। ਮੈਂ ਹਮੇਸ਼ਾ ਦੇਖਿਆ ਸੀ ਜਦੋਂ ਕੁੜੀ ਵਿਆਹ ਕੇ ਚਲੀ ਜਾਂਦੀ ਤਾਂ ਪੇਕੇ ਵਾਲੇ ਅਗਲੇ ਦਿਨ ਉਸ ਨੂੰ ਮਿਲਣ ਜਾਂਦੇ ਨੇ। ਮੇਰੀ ਮਾਂ ਤਾਂ ਨਹੀਂ ਸੀ, ਸਿਰਫ਼ ਇੱਕ ਭਰਾ ਤੇ ਪਿਓ ਸੀ, ਉਹੀ ਮੇਰਾ ਪਰਿਵਾਰ ਸੀ। ਅਸੀਂ ਤਿੰਨ ਹੀ ਮੈਂਬਰ ਸੀ। ਭਰਾ ਤਾਂ ਪਹਿਲਾਂ ਹੀ ਬਾਹਰ ਚਲਾ ਗਿਆ ਸੀ। ਮੇਰਾ ਪਿਓ ਵੀ ਮੈਨੂੰ ਮਿਲਣ ਨਹੀਂ ਆਇਆ।
ਮੈਂ ਸ਼ਿਕਾਇਤ ਕਰਨ ਦਾ ਸੋਚ ਕੇ ਫ਼ੋਨ ਲਾਇਆ, ਪਰ ਮੇਰੇ ਪਿਓ ਨੇ ਫ਼ੋਨ ਹੀ ਨਾ ਚੁੱਕਿਆ। ਮੇਰਾ ਭਰਾ ਤਾਂ ਇੱਥੇ ਮੌਜੂਦ ਹੀ ਨਹੀਂ ਸੀ ਅਤੇ ਮੇਰਾ ਦਿਲ ਹੁਣ ਅਜੀਬ ਜਿਹੇ ਡਰ ਦੇ ਨਾਲ ਘਿਰ ਰਿਹਾ ਸੀ। ਜਦੋਂ ਰਾਤ ਹੋਈ ਤਾਂ ਉਹ ਘਰ ਆ ਗਿਆ ਤੇ ਜਦੋਂ ਮੈਂ ਉਸ ਦੇ ਨਾਲ ਗੱਲ ਕਰਨ ਦੀ ਕੋਸ਼ਿਸ਼ ਕੀਤੀ ਤਾਂ ਮੈਨੂੰ ਨਜ਼ਰਅੰਦਾਜ਼ ਕਰਕੇ ਰਸੋਈ ਵਿੱਚ ਚਲਾ ਗਿਆ ਤੇ ਆਪਣੇ ਨਾਲ ਲਿਆਂਦਾ ਹੋਇਆ ਖਾਣਾ ਭਾਂਡਿਆਂ ਵਿੱਚ ਕੱਢ ਕੇ ਮੇਰਾ ਹਿੱਸਾ ਉੱਥੇ ਰਸੋਈ ਵਿੱਚ ਰੱਖ ਕੇ ਆਪਣੇ ਕਮਰੇ ਵਿੱਚ ਚਲਾ ਗਿਆ। ਅਜੇ ਤੱਕ ਉਸ ਨੇ ਚਿਹਰਾ ਮੇਰੇ ਵੱਲ ਨਹੀਂ ਕੀਤਾ ਸੀ। ਮੈਂ ਉਸ ਦੀ ਇਸ ਹਰਕਤ ਉੱਤੇ ਹੈਰਾਨ ਸੀ, ਪਰ ਭੁੱਖ ਕਾਰਨ ਮੈਂ ਜ਼ਿਆਦਾ ਸਵਾਲ ਨਾ ਕੀਤੇ। ਮੈਂ ਸਵੇਰ ਦੀ ਭੁੱਖੀ ਪਿਆਸੀ ਸੀ ਤੇ ਚੁੱਪਚਾਪ ਰੋਟੀ ਲੈ ਕੇ ਖਾਣ ਲਈ ਬੈਠ ਗਈ। ਅਜੇ ਮੈਂ ਖਾਣਾ ਖਾ ਹੀ ਰਹੀ ਸੀ ਕਿ ਅਚਾਨਕ ਆ ਕੇ ਉਸ ਨੇ ਚਾਹ ਦਾ ਕੱਪ ਮੇਰੇ ਅੱਗੇ ਰੱਖ ਦਿੱਤਾ। ਇਸ ਤੋਂ ਪਹਿਲਾਂ ਮੈਂ ਸਿਰ ਚੁੱਕ ਕੇ ਕੋਈ ਗੱਲ ਕਰਦੀ, ਉਹ ਚਲਾ ਗਿਆ। ਮੈਂ ਥੱਕੀ ਹੋਈ ਸੀ ਤੇ ਆਪਣੇ ਪਿਓ ਨਾਲ ਗੱਲ ਨਾ ਹੋਣ ਕਰਕੇ ਵੀ ਪਰੇਸ਼ਾਨ ਸੀ। ਇਸ ਕਰਕੇ ਚਾਹ ਪੀ ਕੇ ਮੈਂ ਉੱਠੀ ਅਤੇ ਜਾ ਕੇ ਉਸ ਦੇ ਨਾਲ ਗੱਲ ਕਰ ਸਕਾਂ, ਪਰ ਅਚਾਨਕ ਮੈਨੂੰ ਚੱਕਰ ਜਿਹਾ ਆ ਗਿਆ ਤੇ ਮੈਂ ਜ਼ਮੀਨ 'ਤੇ ਡਿੱਗ ਗਈ। ਜਦੋਂ ਮੇਰੀ ਅੱਖ ਖੁੱਲ੍ਹੀ ਤਾਂ ਮੈਂ ਬੈੱਡ 'ਤੇ ਸੀ। ਦਿਨ ਨਿਕਲ ਆਇਆ ਸੀ ਤੇ ਮੈਨੂੰ ਕਮਰੇ ਵਿੱਚ ਯਕੀਨਨ ਉਹੀ ਲੈ ਕੇ ਆਇਆ ਸੀ, ਪਰ ਉਹ ਇਸ ਸਮੇਂ ਕਮਰੇ ਵਿੱਚ ਮੌਜੂਦ ਨਹੀਂ ਸੀ। ਮੈਨੂੰ ਲੱਗਾ ਕਿ ਉਸ ਨੇ ਮੈਨੂੰ ਚਾਹ ਵਿੱਚ ਕੋਈ ਨਸ਼ਾ ਦਿੱਤਾ ਹੋਵੇ। ਇਸ ਕਰਕੇ ਹੀ ਮੈਂ ਬੇਹੋਸ਼ ਹੋਈ। ਮੇਰਾ ਦਿਮਾਗ ਉਲਝਣ ਵਿੱਚ ਸੀ। ਕੁਝ ਦਿਨ ਇਸ ਤਰ੍ਹਾਂ ਹੀ ਲੰਘਦੇ ਗਏ। ਹੁਣ ਤਾਂ ਮੇਰਾ ਦਿਮਾਗ ਹੋਰ ਵੀ ਉਲਝ ਰਿਹਾ ਸੀ। ਮੇਰਾ ਪਿਓ ਪਤਾ ਨਹੀਂ ਕਿੱਥੇ ਚਲਾ ਗਿਆ ਸੀ ਤੇ ਅਜੀਬ ਜਿਹਾ ਵਰਤਾਅ ਕਰ ਰਿਹਾ ਸੀ। ਹਰ ਪਾਸਿਓਂ ਥੱਕ ਹਾਰ ਕੇ ਮੈਂ ਆਪਣੇ ਭਰਾ ਨੂੰ ਫ਼ੋਨ ਕੀਤਾ। ਹੁਣ ਮੈਨੂੰ ਕੋਈ ਵੀ ਨਹੀਂ ਦਿਸਦਾ ਸੀ ਜਿਸ ਤੋਂ ਮੈਂ ਮਦਦ ਮੰਗਦੀ। ਬਿਨਾਂ ਮੇਰੇ ਭਰਾ ਤੋਂ ਜਦੋਂ ਮੈਂ ਮਦਦ ਮੰਗਣ ਦੇ ਇਰਾਦੇ ਨਾਲ ਉਸ ਨੂੰ ਫ਼ੋਨ ਕੀਤਾ ਕਿ ਮੈਨੂੰ ਪਾਪਾ ਬਾਰੇ ਦੱਸੂਗਾ ਤੇ ਮੇਰੀ ਮੁਸ਼ਕਲ ਹੱਲ ਕਰੂਗਾ ਅਤੇ ਹੋ ਸਕਦਾ ਇਸ ਦੇ ਨਾਲ ਵੀ ਕੋਈ ਗੱਲ ਕਰੇ, ਪਰ ਫ਼ੋਨ ਉੱਤੇ ਜੋ ਕੁਝ ਵੀ ਉਸ ਨੇ ਮੈਨੂੰ ਦੱਸਿਆ, ਉਸ ਨੂੰ ਸੁਣ ਕੇ ਤਾਂ ਮੇਰੇ ਸਿਰ 'ਤੇ ਦੁੱਖਾਂ ਦਾ ਪਹਾੜ ਟੁੱਟ ਪਿਆ। ਮੇਰੇ ਭਰਾ ਨੇ ਦੱਸਿਆ ਕਿ ਕਿਸੇ ਦਿੱਕਤ ਕਰਕੇ ਪਾਪਾ ਤਾਂ ਵਿਆਹ ਤੋਂ ਬਾਅਦ ਦੂਜੇ ਦਿਨ ਹੀ ਬਾਹਰਲੇ ਦੇਸ਼ ਚਲੇ ਗਏ ਅਤੇ ਫਿਲਹਾਲ ਉਹ ਤੇਰੇ ਨਾਲ ਗੱਲ ਨਹੀਂ ਕਰ ਸਕਦੇ, ਇਸ ਕਰਕੇ ਤੁਸੀਂ ਉਸ ਨੂੰ ਤੰਗ ਨਾ ਕਰੋ। ਜਦੋਂ ਮੈਂ ਆਪਣੇ ਘਰ ਵਾਲੇ ਬਾਰੇ ਉਸ ਨੂੰ ਦੱਸਿਆ ਤਾਂ ਉਸ ਨੇ ਕਿਹਾ, ਤੇਰੇ ਕੋਲ ਸਿਰਫ਼ ਉਹੀ ਇੱਕ ਇਨਸਾਨ ਆ ਜਿਸ ਕੋਲ ਤੂੰ ਰਹਿਣਾ, ਇਸ ਕਰਕੇ ਆਪਣੇ ਆਪ ਨੂੰ ਐਡਜਸਟ ਕਰ ਤੇ ਜਿਵੇਂ ਉਹ ਕਰ ਰਿਹਾ ਸੀ ਉਸ ਨੂੰ ਕਰਨ ਦਿਓ। ਤੁਹਾਡੇ ਕੋਲ ਇਸ ਤੋਂ ਇਲਾਵਾ ਕੋਈ ਦੂਜਾ ਰਸਤਾ ਨਹੀਂ। ਉਹ ਤੁਹਾਡੇ ਉੱਤੇ ਕੋਈ ਜ਼ੁਲਮ ਤਾਂ ਨਹੀਂ ਕਰ ਰਿਹਾ। ਇਸ ਤਰ੍ਹਾਂ ਦੇ ਹਾਲਾਤਾਂ ਵਿੱਚ ਇਹੀ ਕਾਫ਼ੀ ਹੈ ਕਿ ਤੁਹਾਨੂੰ ਆਪਣੇ ਕੋਲ ਰੱਖਿਆ। ਮੇਰਾ ਭਰਾ ਮੈਨੂੰ ਆਪਣੀ ਗੱਲ ਕਹਿ ਕੇ ਫ਼ੋਨ ਕੱਟ ਗਿਆ ਸੀ। ਮੈਂ ਪੱਥਰ ਦੀ ਬਣੀ ਬੈਠੀ ਰਹੀ। ਮੇਰੇ ਪਿਓ ਦਾ ਇਸ ਤਰ੍ਹਾਂ ਦਾ ਕਿਹੜਾ ਕੰਮ ਸੀ ਜੋ ਉਹ ਇਸ ਤਰ੍ਹਾਂ ਚੁੱਪਚਾਪ ਚਲਾ ਗਿਆ, ਮੇਰੇ ਨਾਲ ਗੱਲ ਵੀ ਨਾ ਕੀਤੀ। ਮੈਨੂੰ ਹੁਣ ਰੋਣਾ ਆ ਰਿਹਾ ਸੀ। ਮੇਰੀ ਜ਼ਿੰਦਗੀ ਉਲਝ ਗਈ ਸੀ। ਕੋਈ ਨਾ ਕੋਈ ਰਾਜ਼ ਤਾਂ ਜ਼ਰੂਰ ਸੀ ਇਸ ਸਭ ਕੁਝ ਦੇ ਪਿੱਛੇ। ਇੱਦਾਂ ਹੀ ਦਿਨ ਲੰਘ ਰਹੇ ਸੀ, ਰੋ ਧੋ ਕੇ ਨਿਕਲ ਰਹੇ ਸੀ। ਫਿਰ ਮੈਨੂੰ ਮੇਰੇ ਘਰ ਵਾਲੇ 'ਤੇ ਸ਼ੱਕ ਹੋ ਗਿਆ। ਮੈਂ ਇੱਕ ਆਮ ਜਿਹੀ ਕੁੜੀ ਸੀ, ਵਿਆਹ ਤੋਂ ਬਾਅਦ ਵੀ ਮੇਰਾ ਘਰ ਵਾਲਾ ਮੇਰੇ ਤੋਂ ਦੂਰੀ ਬਣਾ ਰਿਹਾ ਸੀ। ਮੇਰੇ ਤੋਂ ਇਹ ਕੁਝ ਬਰਦਾਸ਼ਤ ਨਹੀਂ ਹੋ ਰਿਹਾ ਸੀ। ਆਪਣੇ ਘਰ ਵਾਲੇ ਦਾ ਧਿਆਨ ਆਪਣੇ ਵੱਲ ਖਿੱਚਣ ਲਈ ਮੈਂ ਹੌਲੀ-ਹੌਲੀ ਪੂਰਾ ਘਰ ਸਾਂਭ ਲਿਆ। ਪਹਿਲੇ ਦਿਨ ਤੋਂ ਹੀ ਬਾਹਰ ਦੀ ਰੋਟੀ ਲੈ ਕੇ ਆਉਂਦਾ ਸੀ। ਇਸ ਕਰਕੇ ਮੈਂ ਹੌਲੀ-ਹੌਲੀ ਘਰ ਵਿੱਚ ਰੋਟੀ ਬਣਾਉਣੀ ਸ਼ੁਰੂ ਕਰ ਦਿੱਤੀ। ਰੋਜ਼ ਨਵੇਂ-ਨਵੇਂ ਤਰ੍ਹਾਂ ਦੇ ਖਾਣੇ ਬਣਾਉਂਦੀ, ਉਸ ਦੀ ਉਡੀਕ ਕਰਦੀ, ਪਰ ਜਦੋਂ ਉਹ ਆਉਂਦਾ ਤਾਂ ਆਪਣੇ ਲਈ ਰੋਟੀ ਲੈ ਕੇ ਆਉਂਦਾ। ਮੈਂ ਜਦੋਂ ਵੀ ਉਸ ਦੇ ਸਾਹਮਣੇ ਜਾਂਦੀ, ਉਸ ਨਾਲ ਗੱਲ ਕਰਨ ਦੀ ਕੋਸ਼ਿਸ਼ ਕਰਦੀ ਤਾਂ ਉਹ ਮੇਰੇ ਤੋਂ ਦੂਰ ਹੋਣ ਲੱਗਦਾ, ਆਪਣਾ ਮੂੰਹ ਪਰੇ ਫੇਰ ਲੈਂਦਾ ਅਤੇ ਮੇਰੇ ਨਾਲ ਉਖੜੇ ਹੋਏ ਸ਼ਬਦਾਂ ਦੇ ਵਿੱਚ ਗੱਲ ਕਰਦਾ। ਮੈਨੂੰ ਬਹੁਤ ਘਬਰਾਹਟ ਹੋਣ ਲੱਗਦੀ। ਉਹ ਕਹਿੰਦਾ ਕਿ ਮੇਰੇ ਕੋਲ ਆਉਣ ਤੋਂ ਪਹਿਲਾਂ ਆਪਣੇ ਚਿਹਰੇ ਨੂੰ ਢੱਕ ਲਿਆ ਕਰ, ਜੇਕਰ ਮੈਂ ਤੈਨੂੰ ਵੇਖ ਲਿਆ ਤਾਂ ਮੈਨੂੰ ਪਾਪ ਲੱਗਣਾ। ਮੈਂ ਆਪਣੇ ਘਰ ਵਾਲੇ ਦਾ ਦਿਲ ਜਿੱਤਣ ਲਈ ਨਵੇਂ-ਨਵੇਂ ਕੱਪੜੇ ਪਾ ਕੇ ਆਪਣੇ ਘਰਵਾਲੇ ਦੇ ਸਾਹਮਣੇ ਜਾਂਦੀ ਸੀ। ਪਰ ਉਹ ਮੈਨੂੰ ਵੇਖ ਕੇ ਪਸੀਨੋ-ਪਸੀਨੀ ਹੋ ਜਾਂਦਾ ਤੇ ਮੂੰਹ ਪਰੇ ਕਰ ਲੈਂਦਾ, ਇਸ ਹਾਲਤ ਦੇ ਵਿੱਚ ਮੇਰੇ ਸਾਹਮਣੇ ਨਾ ਆਇਆ ਕਰੋ। ਮੈਂ ਜਾਣਦੀ ਸੀ ਉਹ ਇੱਕ ਬਹੁਤ ਹੀ ਚੰਗਾ ਤੇ ਧਾਰਮਿਕ ਇਨਸਾਨ ਸੀ, ਪਰ ਮੈਨੂੰ ਹੈਰਾਨੀ ਇਸ ਗੱਲ ਦੀ ਸੀ ਕਿ ਉਹ ਆਪਣੀ ਘਰਵਾਲੀ ਨੂੰ ਦੇਖਣ ਤੋਂ ਕਿਉਂ ਭੱਜਦਾ। ਆਖਰਕਾਰ ਮੈਂ ਉਸ ਦੀ ਘਰਵਾਲੀ ਸੀ। ਸਾਡਾ ਇੱਕ ਜਾਇਜ਼ ਰਿਸ਼ਤਾ ਸੀ, ਸਾਡੇ ਦੋਹਾਂ ਦੇ ਵਿੱਚ ਸਭ ਕੁਝ ਜਾਇਜ਼ ਸੀ। ਇੱਕ ਘਰ ਵਿੱਚ ਰਹਿੰਦੇ ਹੋਏ ਵੀ ਉਹ ਮੇਰੇ ਤੋਂ ਦੂਰੀ ਬਣਾ ਕੇ ਰੱਖਦਾ ਸੀ ਤੇ ਮੇਰੇ ਵੱਲ ਵੇਖਦਾ ਤੱਕ ਨਹੀਂ ਸੀ। ਮੈਂ ਜੋ ਵੀ ਘਰ ਵਿੱਚ ਕੰਮ ਕਰਦੀ, ਉਹ ਮੈਨੂੰ ਕਰਨ ਦਿੰਦਾ। ਮੈਂ ਚਾਹੁੰਦੀ ਸੀ ਉਹ ਮੈਨੂੰ ਵੇਖੇ, ਮੇਰੀ ਤਾਰੀਫ਼ ਕਰੇ, ਮੈਨੂੰ ਆਪਣੀਆਂ ਬਾਹਾਂ ਵਿੱਚ ਲਵੇ, ਮੇਰੇ ਨਾਲ ਪਿਆਰ ਕਰੇ। ਉਸ ਦੇ ਜਜ਼ਬਾਤਾਂ 'ਤੇ ਮੇਰਾ ਹੱਕ ਹੁੰਦਾ ਅਤੇ ਇਹ ਹੱਕ ਪਰਮਾਤਮਾ ਨੇ ਇੱਕ ਔਰਤ ਨੂੰ ਦਿੱਤਾ, ਪਰ ਮੇਰਾ ਘਰ ਵਾਲਾ ਪਹਿਲੇ ਦਿਨ ਤੋਂ ਹੀ ਮੈਨੂੰ ਹੱਕ ਨਹੀਂ ਦੇ ਰਿਹਾ ਸੀ। ਮੈਂ ਹੁਣ ਉਸ ਦੀ ਚਾਹਤ ਤੇ ਉਸ ਦੀ ਸੰਗਤ ਵਿੱਚ ਤੜਫਣ ਲੱਗੀ। ਸਾਡੇ ਵਿਆਹ ਨੂੰ ਪੂਰੇ ਦੋ ਹਫ਼ਤੇ ਹੋ ਗਏ ਤੇ ਅੱਜ ਵੀ। ਮੇਰੀ ਹਰ ਕੋਸ਼ਿਸ਼ ਬੇਕਾਰ ਸੀ। ਉਹ ਮੇਰੇ ਸਾਹਮਣੇ ਤੱਕ ਨਹੀਂ ਆਉਂਦਾ ਸੀ ਤੇ ਮੈਨੂੰ ਇਗਨੋਰ ਕਰਦਾ ਸੀ। ਮੈਨੂੰ ਉਸ ਦੀਆਂ ਗੱਲਾਂ 'ਤੇ ਬਹੁਤ ਦੁੱਖ ਹੁੰਦਾ ਤੇ ਮੈਂ ਚੁੱਪਚਾਪ ਅੰਦਰ ਪਈ ਰਹਿੰਦੀ। ਖੂਬਸੂਰਤ ਹੋਣ ਦੇ ਬਾਵਜੂਦ ਵੀ ਆਪਣੇ ਘਰਵਾਲੇ ਦਾ ਪਿਆਰ ਨਹੀਂ ਪਾ ਸਕੀ। ਮੈਨੂੰ ਲੱਗਣ ਲੱਗਾ ਸੀ ਕਿ ਮੈਂ ਦੁਨੀਆ ਦੀ ਸਭ ਤੋਂ ਬੇਕਾਰ ਔਰਤ ਹਾਂ। ਜ਼ਿੰਦਗੀ ਵਿੱਚ ਮੈਨੂੰ ਪਹਿਲੀ ਵਾਰੀ ਪਛਤਾਵਾ ਹੋਣ ਲੱਗਾ ਕਿ ਕਾਸ਼ ਮੈਂ ਇਸ ਮੁੰਡੇ ਦੇ ਨਾਲ ਵਿਆਹ ਕਰਨ ਦੀ ਬਜਾਏ ਉਹਨਾਂ ਨਾਲ ਕੀਤਾ ਹੁੰਦਾ ਜੋ ਮੇਰੇ ਅੱਗੇ ਪਿੱਛੇ ਘੁੰਮਦੇ ਰਹਿੰਦੇ ਸੀ, ਮੇਰੇ ਨਾਲ ਵਿਆਹ ਦੀਆਂ ਖੁਸ਼ੀਆਂ ਰੱਖਦੇ ਸੀ, ਪਰ ਮੈਂ ਕਿਸੇ ਨੂੰ ਹਾਂ ਹੀ ਨਹੀਂ ਕੀਤੀ ਸੀ। ਜੇਕਰ ਮੈਂ ਉਹਨਾਂ ਦੇ ਵਿੱਚੋਂ ਕਿਸੇ ਇੱਕ ਦੇ ਨਾਲ ਵੀ ਵਿਆਹ ਕਰ ਲੈਂਦੀ ਤਾਂ ਅੱਜ ਮੇਰੀ ਜ਼ਿੰਦਗੀ ਕੁਝ ਹੋਰ ਹੀ ਹੁੰਦੀ। ਮੈਂ ਆਪਣੇ ਘਰਵਾਲੇ ਦੀ ਸੰਗਤ ਦੇ ਲਈ ਇਸ ਤਰ੍ਹਾਂ ਤੜਫਦੀ ਨਾ ਹੁੰਦੀ। ਪਤਾ ਨਹੀਂ ਮੈਨੂੰ ਕਿਸ ਗੱਲ ਦੀ ਸਜ਼ਾ ਮਿਲ ਰਹੀ ਸੀ। ਮੈਂ ਆਪਣੀ ਪੂਰੀ ਜ਼ਿੰਦਗੀ ਇਮਾਨਦਾਰੀ ਨਾਲ ਜਿਊਣ ਤੋਂ ਬਾਅਦ ਵੀ ਇਕੱਲੀ ਰਹਿ ਗਈ। ਮੇਰਾ ਦੁੱਖ ਵੰਡਣ ਲਈ ਮੇਰੇ ਕੋਲ ਕੋਈ ਵੀ ਨਹੀਂ ਸੀ। ਪੂਰੀ ਰਾਤ ਰੋਂਦੇ ਬੀਤ ਗਈ ਤੇ ਜਦੋਂ ਮੈਂ ਸਵੇਰੇ ਉੱਠੀ, ਮੈਂ ਸੋਚ ਲਿਆ ਸੀ ਕਿ ਮੈਂ ਉਸ ਦੇ ਨਾਲ ਗੱਲ ਕਰਕੇ ਹੀ ਰਵਾਂਗੀ। ਜੇਕਰ ਇਹ ਮੈਨੂੰ ਸਵੀਕਾਰ ਨਹੀਂ ਕਰਦਾ ਤਾਂ ਮੈਂ ਉਸ ਤੋਂ ਤਲਾਕ ਲੈ ਲਵਾਂਗੀ। ਪਰ ਇਸ ਤਰ੍ਹਾਂ ਮਰ-ਮਰ ਕੇ ਨਹੀਂ ਜਿਉਂ ਸਕਦੀ। ਉਸ ਦਿਨ ਮੈਂ ਘਰ ਦਾ ਕੋਈ ਵੀ ਕੰਮ ਨਾ ਕੀਤਾ। ਮੈਨੂੰ ਲੱਗਾ ਇਸ ਮੇਰੇ ਨਾਲ ਉਹ ਸਵਾਲ ਜ਼ਰੂਰ ਕਰੇਗਾ, ਪਰ ਉਹ ਸਵੇਰੇ ਘਰ ਤੋਂ ਬਾਹਰ ਨਿਕਲਿਆ, ਸਾਰਾ ਦਿਨ ਆਇਆ ਹੀ ਨਹੀਂ। ਸਾਫ਼ ਲੱਗ ਰਿਹਾ ਸੀ ਉਹ ਮੇਰੇ ਤੋਂ ਬਚਦਾ ਸੀ। ਮੈਂ ਆਪਣੀ ਇੰਨੀ ਬੇਇੱਜ਼ਤੀ ਬਰਦਾਸ਼ਤ ਨਹੀਂ ਕਰ ਸਕਦੀ ਸੀ। ਮੈਂ ਉਸ ਦੀ ਉਡੀਕ ਕਰਨ ਲੱਗੀ, ਜਿੱਦਾਂ ਹੀ ਆਊਗਾ, ਮੈਂ ਉਸ ਦੇ ਨਾਲ ਸਾਰੀਆਂ ਗੱਲਾਂ ਕਲੀਅਰ ਕਰ ਲਾਂਗੀ। ਸ਼ਾਮ ਹੁੰਦੇ ਹੀ ਭੁੱਖ ਦੇ ਨਾਲ ਮੇਰਾ ਬੁਰਾ ਹਾਲ ਹੋ ਰਿਹਾ ਸੀ। ਮੈਂ ਰਸੋਈ ਵਿੱਚ ਆਪਣੀ ਰੋਟੀ ਬਣਾਉਣ ਲਈ ਗਈ। ਉਸੇ ਸਮੇਂ ਉਹ ਆ ਗਿਆ ਅਤੇ ਆਪਣੇ ਰੂਟੀਨ ਦੇ ਅਨੁਸਾਰ ਮੇਰੇ ਸਾਹਮਣੇ ਆਉਣ ਦੀ ਬਜਾਏ ਕਮਰੇ ਵਿੱਚ ਗਿਆ। ਪਹਿਲੀ ਵਾਰ ਤਾਂ ਮੈਂ ਆਪ ਰੋਟੀ ਖਾਧੀ, ਉਸ ਦੀ ਪਰਵਾਹ ਬਿਲਕੁਲ ਨਾ ਕੀਤੀ, ਕਿਉਂਕਿ ਮੇਰੀ ਨਜ਼ਰ ਵਿੱਚ ਇਸ ਤਰ੍ਹਾਂ ਦਾ ਆਦਮੀ ਇੱਜ਼ਤ ਦੇ ਕਾਬਲ ਨਹੀਂ ਜੋ ਆਪਣੀ ਘਰਵਾਲੀ ਨੂੰ ਉਸ ਦਾ ਹੱਕ ਨਾ ਦੇ ਸਕੇ। ਜਦੋਂ ਰਾਤ ਹੋਈ ਤਾਂ ਮੈਂ ਹੌਲੀ-ਹੌਲੀ ਆਪਣੇ ਘਰਵਾਲੇ ਦੇ ਕਮਰੇ ਵਿੱਚ ਆ ਪਹੁੰਚੀ। ਉਸ ਸਮੇਂ ਉਹ ਲੈਪਟਾਪ 'ਤੇ ਲੱਗਾ ਸੀ ਅਤੇ ਬਿਜ਼ੀ ਸੀ। ਮੇਰੀ ਹਿੰਮਤ ਹੀ ਨਾ ਹੋਈ ਕਿ ਮੈਂ ਉਸ ਦੇ ਨਾਲ ਗੱਲ ਕਰਾਂ। ਮੈਂ ਕਮਰੇ ਤੋਂ ਬਾਹਰ ਆਈ, ਸੋਚਿਆ ਪੰਜ ਮਿੰਟ ਬਾਅਦ ਗੱਲ ਕਰਦੀ ਹਾਂ, ਪਰ ਜਦੋਂ ਮੈਂ ਪੰਜ ਮਿੰਟ ਬਾਅਦ ਗਈ ਤਾਂ ਉਹ ਗੂੜ੍ਹੀ ਨੀਂਦ ਵਿੱਚ ਸੌਂ ਗਿਆ ਸੀ। ਪਰ ਮੇਰੇ ਤੋਂ ਹੁਣ ਬਰਦਾਸ਼ਤ ਨਹੀਂ ਹੋ ਰਿਹਾ ਸੀ। ਮੈਂ ਆਪਣੇ ਕਮਰੇ ਦੀ ਬੱਤੀ ਜਗਾਈ ਤੇ ਆਪਣੇ ਘਰਵਾਲੇ ਦੇ ਬੈੱਡ ਉੱਤੇ ਬਿਲਕੁਲ ਉਸ ਦੇ ਬਰਾਬਰ ਬੈਠ ਗਈ। ਜਾਗਦੇ ਹੋਏ ਉਹ ਮੇਰੇ ਕੋਲ ਆਉਣ ਤੋਂ ਬਚਦਾ ਸੀ, ਆਪਣਾ ਚਿਹਰਾ ਤੱਕ ਮੈਨੂੰ ਨਹੀਂ ਵਿਖਾਉਂਦਾ ਸੀ, ਪਰ ਇਸ ਸਮੇਂ ਉਹ ਸੁੱਤਾ ਸੀ ਤੇ ਮੈਂ ਉਸ ਨੂੰ ਆਸਾਨੀ ਨਾਲ ਵੇਖ ਸਕਦੀ ਸੀ, ਉਸ ਨੂੰ ਮਹਿਸੂਸ ਕਰ ਸਕਦੀ ਸੀ। ਮੈਂ ਉਸ ਦੇ ਚਿਹਰੇ ਤੋਂ ਚਾਦਰ ਪਰੇ ਕੀਤੀ, ਪਰ ਮੇਰਾ ਦਿਲ ਧੜਕਣਾ ਹੀ ਭੁੱਲ ਗਿਆ, ਕਿਉਂਕਿ ਉਹ ਤਾਂ ਸੁਨੀਲ ਸੀ ਹੀ ਨਹੀਂ। ਜੇਕਰ ਉਹ ਕੋਈ ਅਣਜਾਣ ਆਦਮੀ ਹੁੰਦਾ ਤਾਂ ਮੈਂ ਉਸਨੂੰ ਸੁਨੀਲ ਮੰਨ ਵੀ ਲੈਂਦੀ, ਕਿਉਂਕਿ ਇਸ ਤੋਂ ਪਹਿਲਾਂ ਮੈਂ ਉਸਨੂੰ ਵੇਖਿਆ ਨਹੀਂ ਸੀ। ਪਰ ਸਾਹਮਣੇ ਜੋ ਬੈੱਡ ਉੱਤੇ ਪਿਆ ਸੀ, ਮੈਂ ਉਸਨੂੰ ਚੰਗੀ ਤਰ੍ਹਾਂ ਜਾਣਦੀ ਸੀ ਅਤੇ ਇਸ ਗੱਲ ਨੇ ਮੇਰੇ ਪੈਰਾਂ ਥੱਲੋਂ ਜ਼ਮੀਨ ਕੱਢ ਦਿੱਤੀ। ਮੈਂ ਆਪਣੇ ਵਿਆਹ ਦੇ ਲਗਭਗ ਇੱਕ ਮਹੀਨਾ ਉਸ ਆਦਮੀ ਨਾਲ ਰਹੀ ਜੋ ਮੇਰਾ ਘਰਵਾਲਾ ਹੀ ਨਹੀਂ ਸੀ, ਜਿਸਨੂੰ ਮੈਂ ਆਪਣਾ ਘਰਵਾਲਾ ਸਮਝ ਕੇ ਆਰਾਮ ਨਾਲ ਇਸ ਘਰ ਵਿੱਚ ਰਹਿ ਰਹੀ ਸੀ। ਚੱਕਰ ਖਾ ਕੇ ਜ਼ਮੀਨ 'ਤੇ ਡਿੱਗ ਪਈ। ਸ਼ਾਇਦ ਮੈਂ ਦਿਮਾਗੀ ਤੌਰ 'ਤੇ ਕਮਜ਼ੋਰ ਹੋ ਚੁੱਕੀ ਸੀ। ਇਹ ਮੇਰੇ ਲਈ ਬਹੁਤ ਵੱਡਾ ਸਦਮਾ ਸੀ। ਇਸ ਕਰਕੇ ਮੇਰੇ ਅੰਦਰ ਹੋਰ ਜ਼ਿਆਦਾ ਤਾਕਤ ਨਹੀਂ ਬਚੀ। ਹੁਣ ਮੈਂ ਬੇਹੋਸ਼ ਹੋ ਕੇ ਡਿੱਗ ਗਈ ਸੀ। ਮੈਂ ਸਮਝ ਗਈ ਸੀ ਕਿ ਬੇਹੋਸ਼ ਹੋਣ ਤੋਂ ਬਾਅਦ ਉਸ ਨੇ ਹੀ ਮੈਨੂੰ ਚੁੱਕ ਕੇ ਬੈੱਡ 'ਤੇ ਪਾਇਆ ਹੋਣਾ, ਪਰ ਉਹ ਆਪ ਹਮੇਸ਼ਾ ਵਾਂਗ ਉੱਥੋਂ ਚਲਾ ਗਿਆ ਸੀ। ਮੈਂ ਸਿਰ ਹੱਥਾਂ ਵਿੱਚ ਫੜ ਕੇ ਰੋਣ ਲੱਗੀ। ਮੈਨੂੰ ਲਾਡ ਪਿਆਰ ਦੇ ਨਾਲ ਪਾਲਣ ਵਾਲਾ ਮੇਰਾ ਪਿਓ ਇਹ ਸਭ ਕੁਝ ਕੀ ਕਰ ਗਿਆ ਸੀ। ਮੈਨੂੰ ਲੱਗਿਆ ਕਿ ਮੈਂ ਇਸ ਦੁਨੀਆ ਦੇ ਵਿੱਚ ਇਕੱਲੀ ਰਹਿ ਗਈ ਹਾਂ। ਘਰਵਾਲੇ ਦੇ ਨਾਲ ਪਵਿੱਤਰ ਰਿਸ਼ਤੇ ਨੂੰ ਵਰਤਿਆ ਗਿਆ। ਜੇਕਰ ਮੈਨੂੰ ਪਤਾ ਹੁੰਦਾ ਕਿ ਵਿਆਹ ਦੇ ਨਾਮ 'ਤੇ ਮੇਰੇ ਨਾਲ ਇਹ ਸਭ ਕੁਝ ਹੋਣ ਵਾਲਾ, ਤਾਂ ਸ਼ਾਇਦ ਉਸ ਦਿਨ ਵਿਦਾਈ ਹੋਣ ਦੀ ਥਾਂ ਮੈਂ ਖੁਦਕੁਸ਼ੀ ਕਰ ਲੈਂਦੀ। ਦੁੱਖ ਦੀ ਗੱਲ ਤਾਂ ਇਹ ਸੀ ਕਿ ਨਾ ਤਾਂ ਮੈਂ ਕਿਸੇ ਨਾਲ ਸਵਾਲ ਕਰ ਸਕਦੀ ਸੀ ਤੇ ਨਾ ਹੀ ਕਿਸੇ ਨਾਲ ਗੱਲ। ਆਪਣੇ ਭਰਾ ਦਾ ਨੰਬਰ ਵੀ ਮੈਂ ਉਸੇ ਦਿਨ ਗੁੱਸੇ ਵਿੱਚ ਡਿਲੀਟ ਕਰ ਦਿੱਤਾ, ਪਰ ਜੇਕਰ ਉਹ ਨੰਬਰ ਹੁੰਦਾ ਵੀ ਤਾਂ ਕਿਸੇ ਕੰਮ ਦਾ ਨਹੀਂ ਸੀ, ਕਿਉਂਕਿ ਮੇਰਾ ਭਰਾ ਮੇਰੀ ਗੱਲ ਉੱਤੇ ਯਕੀਨ ਨਹੀਂ ਕਰਦਾ। ਯਕੀਨਨ ਉਹ ਮੈਨੂੰ ਪਾਗਲ ਦੱਸਦਾ ਜਾਂ ਗਲਤ ਸਮਝਦਾ। ਪਰ ਹੁਣ ਮੈਂ ਚੁੱਪ ਨਹੀਂ ਰਹਿ ਸਕਦੀ ਸੀ। ਮੈਂ ਸੁਨੀਲ ਨੂੰ ਲੱਭਣਾ ਸ਼ੁਰੂ ਕਰ ਦਿੱਤਾ, ਆਖਰਕਾਰ ਉਹ ਕਿੱਥੇ ਗਿਆ। ਮੈਨੂੰ ਸਿਰਫ਼ ਇਹ ਪਤਾ ਸੀ ਕਿ ਮੇਰੇ ਘਰਵਾਲੇ ਦਾ ਨਾਂ ਸੁਨੀਲ ਹੈ, ਹਾਲਾਂਕਿ ਮੈਂ ਉਸ ਨੂੰ ਦੇਖਿਆ ਹੀ ਨਹੀਂ ਸੀ, ਕਿਉਂਕਿ ਫੇਰੇ ਲੈਂਦੇ ਸਮੇਂ ਉਸ ਦਾ ਮੂੰਹ ਸਿਹਰੇ ਨਾਲ ਢਕਿਆ ਸੀ। ਵਿਆਹ ਤੋਂ ਬਾਅਦ ਕਦੇ ਵੀ ਇਸ ਘਰ ਤੋਂ ਬਾਹਰ ਨਹੀਂ ਗਈ ਤਾਂ ਆਸੇ-ਪਾਸੇ ਦੇ ਲੋਕ ਹੀ ਮੈਨੂੰ ਉਸ ਦੀ ਸੱਚਾਈ ਬਾਰੇ ਦੱਸ ਦਿੰਦੇ। ਪਰ ਹੁਣ ਮੈਂ ਚੁੱਪਚਾਪ ਬੈਠਣ ਵਾਲੀ ਨਹੀਂ ਸੀ। ਬੈੱਡ ਤੋਂ ਉੱਠੀ ਤੇ ਬਾਹਰ ਆ ਗਈ। ਦਰਵਾਜ਼ਾ ਖੋਲ੍ਹਿਆ ਤੇ ਬਾਹਰ ਗਲੀ ਵੱਲ ਨਿਕਲ ਕੇ ਖੜ੍ਹੀ ਹੋਈ। ਸਾਹਮਣੇ ਬਰਾਬਰ ਵਾਲੇ ਘਰ ਤੋਂ ਇੱਕ ਔਰਤ ਬਾਹਰ ਆਈ। ਮੈਨੂੰ ਦੇਖ ਕੇ ਹੈਰਾਨ ਹੋ ਗਈ। ਮੈਂ ਝਿਜਕਦੇ ਹੋਏ ਉਸ ਔਰਤ ਨੂੰ ਕਿਹਾ ਕਿ ਮੈਂ ਤੁਹਾਡੇ ਤੋਂ ਕੁਝ ਪੁੱਛਣਾ ਚਾਹੁੰਦੀ ਹਾਂ, ਕੀ ਤੁਸੀਂ ਇਸ ਮੁਹੱਲੇ ਦੇ ਵਿੱਚ ਰਹਿੰਦੇ ਹੋ? ਉਹ ਔਰਤ ਬਹੁਤ ਪਿਆਰ ਦੇ ਨਾਲ ਬੋਲੀ, ਹਾਂ। ਤੂੰ ਅੰਦਰ ਆ, ਆਪਾਂ ਬੈਠ ਕੇ ਗੱਲ ਕਰਦੇ ਹਾਂ। ਮੈਂ ਜਲਦੀ ਉਸ ਨਾਲ ਉਸ ਦੇ ਘਰ ਗਈ ਤੇ ਉਸ ਔਰਤ ਨੇ ਮੈਨੂੰ ਬਿਠਾਇਆ, ਪਾਣੀ ਪਿਲਾਇਆ, ਬੋਲੀ, ਅਸੀਂ ਤਾਂ ਸੋਚ ਹੀ ਰਹੇ ਸੀ ਕਿ ਇਸ ਘਰ ਦੇ ਵਿੱਚ ਆਉਣ ਵਾਲਾ। ਦੋਸਤੋ, ਕਹਾਣੀ ਦਾ ਦੂਜਾ ਭਾਗ ਸੁਣਨ ਲਈ ਕਹਾਣੀ ਨੂੰ ਲਾਈਕ ਤੇ ਸ਼ੇਅਰ ਕਰੋ। ਚੈਨਲ ਤੇ ਪਹਿਲੀ ਵਾਰੀ ਆਏ ਹੋ, ਸਬਸਕ੍ਰਾਈਬ ਕਰੋ। ਧੰਨਵਾਦ ਜੀ ਸਾਰਿਆਂ ਨੂੰ।